ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਬੀਬੀ ਨਿਊਜ਼, ਮੈਂ ਹਾਂ ਕ੍ਰਿਸ਼ਨ ਕੁਮਾਰ। ਅੱਜ ਜੋ ਮੈਡੀਕਲ ਨਸ਼ੇ ਚੱਲ ਰਹੇ ਨੇ, ਨਸ਼ੇ ਮੈਡੀਕਲ ਤੋਂ ਛੁਟਕਾਰਾ ਪਾਉਣ ਲਈ ਅਸੀਂ ਸੁਨਾਮ ਦੇ ਸਿਵਲ ਹਸਪੀਟਲ ਦੇ ਸਾਹਮਣੇ ਕੁਝ ਪਿੰਡਾਂ ਦੇ ਲੋਕ ਨੇ, ਕੁਝ ਸ਼ਹਿਰਾਂ ਦੇ ਲੋਕ ਨੇ, ਇਹਨਾਂ ਤੋਂ ਪੁੱਛਗਿੱਛ ਕਰਦੇ ਹਾਂ ਤੇ ਇਹ ਇਹ ਕੀ ਚਾਹੁੰਦੇ ਨੇ ਵੀ ਮੈਡੀਕਲ ਨਸ਼ਾ ਬੰਦ ਹੋਵੇ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆ ਗੋਲੀਆਂ ਖਾ ਖਾ ਮਰਦੇ ਆ ਲੋਕ, ਇਹਨਾਂ ਗੋਲੀਆਂ ਦੇ ਕੁਝ ਕੱਖ ਨਹੀਂ ਹੈਗਾ। ਵੀ ਜੇ ਠੇਕੇ ਖੋਲਦੇ ਇਹ ਆਮ ਆਦਮੀ ਪਾਰਟੀ, ਇੱਥੇ ਕੋਈ ਹਰਾਉਣੀਆਂ ਨਹੀਂ ਇਹਨਾਂ ਨੂੰ ਸਰਕਾਰ ਨੂੰ। ਠੇਕੇ ਖੁੱਲ ਜਾਣ, ਸ਼ਹਿਰਾਂ 'ਚ ਖੁੱਲ ਜਾਣ, ਪਿੰਡਾਂ ਵਾਲੇ ਲੋਕ ਸ਼ਹਿਰ 'ਚੋਂ ਲੈ ਜਾ ਕਰਨ ਆ ਕੇ, ਨਾਲੇ ਗਵਰਨਮੈਂਟ ਨੂੰ ਇੰਨੀ ਆਮਦਨ ਹੋਊਗੀ ਜਿੰਨੀ ਕਹਦੇ।
ਕਾਹਦੇ ਠੇਕੇ ਖੁੱਲ ਜਾਣ ਜੀ?
ਡੋਡਿਆਂ ਦੇ ਜੀ, ਭੁੱਕੀ ਦੇ ਠੇਕੇ ਖੁੱਲ ਜਾਣ, ਡੋਡਿਆਂ ਦੇ ਖੁੱਲ ਜਾਣ। ਇੰਨੀ ਮਿਹਰਬਾਨੀ ਬਹੁਤ ਹੈ। ਜੇ ਇੱਥੇ ਨਾ ਹਸਪਤਾਲ ਦੇ ਮੂਹਰੇ ਲੋਕ ਕੰਮ ਛੱਡ ਕੇ ਲੈਣਾ ਲੱਗ ਕੇ ਖੜੇ ਰਹਿੰਦੇ ਨੇ, ਆਪਦੀ ਕੋਈ ਸੌ ਦੀ, ਕੋਈ ਪੰਜਾਹ ਦੀ ਗਰੀਬ ਬੰਦਾ ਲੈ ਕੇ ਆਪਦੀ ਕੰਮ ਤੇ ਜਾਵੇ।
ਤੁਸੀਂ ਇਹੀ ਚਾਹੁੰਦੇ ਹੋ ਕਿ ਇੱਥੋਂ ਗੋਲੀਆਂ ਜੋ ਮੈਡੀਕਲ ਨਸ਼ਾ ਮਿਲਦਾ ਉਹ ਹਟ ਜੇ,
ਉਹ ਬੰਦ ਹੋ ਜੇ, ਆਪਦੀ ਆਪਦੀ ਲੈ ਕੇ ਜਿੰਨੀ ਕੀ ਖਾਣੀ ਹੈ ਉਨੀ ਕੁ ਲੈ ਕੇ ਬੰਦਾ ਆਪਦੀ ਘਰ ਨੂੰ ਜਾਵੇ।
ਸੋ
ਇਹੀ ਬੇਨਤੀ ਹੈ ਜੀ ਸਾਡੀ ਆਪਣੇ ਭਗਵੰਤ ਮਾਨ ਜੀ ਨੂੰ ਵੀ ਠੇਕੇ ਖੋਲਣ ਦੀ ਕੋਸ਼ਿਸ਼ ਕਰੋ ਛੇਤੀ ਤੋਂ ਛੇਤੀ।
ਸੋ ਇਹ ਨੇ ਸਰਦਾਰ ਬੰਤ ਸਿੰਘ ਜੀ ਬਾਬਾ, ਜੋ ਕਿ ਸਰਕਾਰ ਤੋਂ ਅਪੀਲ ਕਰਦੇ ਨੇ ਕਿ ਭੁੱਕੀ ਦੇ ਠੇਕੇ ਖੁੱਲ ਜਾਣ। Krishan Kumar, B B news, Sunam.